ਸੱਚੀ ਗੱਲ ਜੀ ਮੈਂ ਤੁਹਾਡਾ ਆਪਣਾ ਲਾਪਨੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਆਂ ਜਿਲ੍ਹਾ ਗਰਦਾਸਪੁਰ ਦੇ ਪਿੰਡ ਘੁੰਮਣਾ ਦੇ ਵਿੱਚ ਸੋ ਇੱਥੇ ਬਹੁਤ ਵੱਡਾ ਜਿਹੜਾ ਵਰਸੀ ਸਮਾਗਮ ਜਿਹੜਾ ਵਾ ਉਹ ਕਰਵਾਇਆ ਜਾਂਦਾ ਹਰ ਸਾਲ ਬਾਬਾ ਜੀ ਸਾਡੇ ਨਾਲ ਨੇ ਬਾਬਾ ਜੀ ਨਾਲ ਗੱਲਬਾਤ ਕਰਕੇ ਤੁਹਾਨੂੰ ਜਾਣਕਾਰੀ ਸਾਂਝੀ ਕਰਨੀ ਹੈ ਕਿ ਇਸ ਵਾਰ ਕਿੰਨਾ ਜਿਹੜਾ ਵਰਸੀ ਸਮਾਗਮ ਜਿਹੜਾ ਤਿਆਰ ਰਿਹਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਵੀ ਇਸ ਵਾਰ ਕਿੰਨਾ ਜਿਹੜਾ ਵਰਸੀ ਸਮਾਗਮ ਜਿਹੜਾ ਮਣਿਆ ਇਸ ਵਾਰ ਜੀ ਵਰਸੀ ਸਮਾਗਮ ਜਿਹੜਾ ਤਨ ਤਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਉਹਨਾਂ ਦੇ 37ਵਾਂ ਜੋ ਗੁਰਮਤ ਸਮਾਗਮ ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਆ ਪਹਿਲਾਂ ਗੁਰਦੁਆਰਾ ਅੰਗੀਠਾ ਸਾਹਿਬ 13 14 ਤੇ 15 ਨੂੰ ਗੁਰਮਤ ਸਮਾਗਮ ਹਨ ਤੇ ਬਾਅਦ ਵਿੱਚ ਗੁਰਦੁਆਰਾ ਤਪਸਤਾਨ ਜਿੱਥੇ ਬਾਬਾ ਜੀ ਨੇ ਤਪ ਕੀਤਾ ਹੈ ਉਥੇ 23 24 ਤੇ 25 ਦੇ ਗੁਰਮਤ ਸਮਾਗਮ ਹਨ ਕਿਵੇਂ ਦੀਆਂ ਜੜੀਆਂ ਤਿਆਰੀਆਂ ਜੜੀਆਂ 13 14 15 ਵਾਲੀਆਂ ਜੜੀਆਂ ਮੁਕੰਮਲ ਹੋ ਚੁੱਕੀਆਂ ਹਾਂਜੀ ਉਹ ਵੀ ਕੁਝ ਜ਼ਿਆਦਾ ਹੱਦ ਤੱਕ ਹੋ ਗਈਆਂ ਨੇ ਥੋੜੀਆਂ ਜਿਹੀਆਂ ਰਹਿੰਦੀਆਂ ਸੇਵਾਦਾਰ ਲੱਗੇ ਹੋਏ ਨੇ ਤੇ ਸੇਵਾਕਾਰ ਇਹਨੇ ਬਸ ਜੋ 12 14 24 ਮੁਕਮਲ ਹੋ ਜਾਣੀਆਂ ਨੇ ਬਾਅਦ ਵਿੱਚ 13 ਨੂੰ ਤੇ 14 ਨੂੰ ਤੇ 15 ਨੂੰ ਜਿਹੜੀ ਗੁਰੂ ਸਮਾਗਨ ਉਹ ਜੰਗੀਪੱਦਰ ਤੇ ਹੋਣ ਜਾ ਰਹੇ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਬਾਅਦ ਚੜਕੇ ਇਨਾ ਗੁਰਮਤ ਸਮਾਗਮ ਵਿੱਚ ਹਾਜ਼ਰੀਆਂ ਭਰੋ ਕਿੰਨੇ ਜਿਹੜੇ ਸਮਾਗਮ ਤੇ ਲੈ ਕੇ ਜਿਹੜੇ ਪ੍ਰਸ਼ਾਸਨ ਵਾਲੋ ਜਿਹੜੇ ਕੋ ਪ੍ਰਬੰਧ ਪੁਖਤਾ ਕੀਤੇ ਗਏ ਹਾਂਜੀ ਪ੍ਰਸ਼ਾਸਨ ਵਾਲੋ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹਨ ਤੇ ਬਾਕੀ ਜਿਹੜੇ ਸੇਵਾਦਾਰ ਸੰਗਤਾਂ ਹਨ ਉਹ ਵੀ ਬਹੁਤ ਜਿਹੜੇ ਧਨਮਨ ਤੇ ਧੰਦੇ ਨਾਲ ਸੇਵਾਕਾਰੀਆਂ ਹਨ ਤੇ ਆਪਾਂ ਵੀ ਨਗਰ ਲੋਪੇ ਤੋਂ ਲੋਪੇ ਪਕੀਵੇਂ ਤੋਂ ਸੇਵਾ ਕਰਨ ਵਾਸਤੇ ਆਏ ਹਾਂ ਗੁਰਦੁਆਰਾ ਤਪਸਤਾਨ ਵਿਖੇ ਅੱਜ ਜੋ ਸਫਾਈ ਦੀ ਸੇਵਾ ਚੱਲ ਰਹੀ ਹੈ ਉਹ ਵਿੱਚ ਸੇਵਾਦਾਰ ਸਾਰੇ ਆਪਣੇ ਨਗਰ ਤੋਂ ਆਏ ਹਨ ਤੇ ਹੋਰ ਵੀ ਨਗਰਾਂ ਤੇ ਬਹੁਤ ਆ ਕੇ ਸੇਵਾ ਕਰ ਰਹੇ ਹਨ ਇਨਾਂ ਗੁਰਮਸਬਾਗਾਂ ਦੀ ਤਿਆਰੀ ਚੱਲ ਰਹੀ ਹੈ ਜਿਹੜੀ 13-14 ਸਮਾਗਮ ਹੋਦਾ ਉਹਦੀ ਕਿੰਨਾ ਚਿਰ ਪਹਿਲਾਂ ਜਿਹੜੀ ਤਿਆਰੀ ਕਾਲੀ ਉਹਦੀ ਤਕਰੀਬਨ 2 ਕੁ ਮਹੀਨੇ ਪਹਿਲਾਂ ਸ਼ੁਰੂ ਹੋ ਗਿਆ ਸੀ ਤਿਆਰੀਆਂ ਕਰਨੀਆਂ ਸ਼ੁਰੂ ਹੋ ਗਈਆਂ ਸਫਾਈਆਂ ਕਰਨੀਆਂ ਵਗੈਰਾ ਹੋਰ ਰਸਤੇ ਦੀਆਂ ਸਫਾਈਆਂ ਫਿਰ ਗੁਰਦਰਾ ਸਾਹਿਬ ਦੇ ਜੋ ਗਰਾਊਂਡ ਦੀ ਜਿੱਥੇ ਪੰਡਾਲ ਸਜਣਿਆ ਨੇ ਉੱਥੋਂ ਦੀਆਂ ਸਫਾਈਆਂ ਗੁਰਦਰਾ ਸਾਹਿਬ ਦੀਆਂ ਸਫਾਈਆਂ ਬਹੁਤ ਚਿਰ ਤੋਂ ਚੱਲ ਰਹੀਆਂ ਹਨ। ਉਹ ਵੀ ਇਸ ਵਾਰ ਥੋੜਾ ਝੋਨਾ ਵਿੱਚ ਚਲੋ ਲੇਟਾ ਥੋੜੇ ਪਹਿਲਾਂ ਦੇ ਵਿੱਚ ਵਜੇ ਨਹੀਂ ਥੋੜੀ ਬਿਜੀ ਨਹੀਂ ਪਈ ਵੀ ਥੋੜੀ ਜਿਹੀ ਪਈ ਹੋਈ ਆ। ਕਿਵੇਂ ਮਤਲਬ ਪਾਰਕ ਲਾ ਕੇ ਗੱਡੀਆਂ ਮੋਟਰਾਂ ਦਾ ਪ੍ਰਬੰਧ ਪੂਰਾ ਹੋ? ਹਾਂਜੀ ਉਹ ਪੂਰਾ ਪ੍ਰਬੰਧ ਹੈ। ਉਹ ਨਾ ਬਾਬਾ ਜੀ ਨੇ ਨਾ ਬਾਬਾ ਜੀ ਨੇ ਨਾ ਉਸੇ ਵਾਸਤੇ ਪੰਡਾਲ ਵਾਸਤੇ ਲੰਗਰ ਵਾਸਤੇ ਤੇ ਪਾਰਕਿੰਗ ਵਾਸਤੇ ਜਿਹੜੀ ਪੈਲੀ ਹੈ ਉਹ ਛੱਡੀ ਹੋਈ ਹੈ ਇਸ ਤਰ੍ਹਾਂ ਹੀ ਫ੍ਰੀ ਹੈ ਬਿਲਕੁਲ। ਸਾਰੇ ਗੰਢਲੋ ਜਿਹੜੇ ਲੰਗਰ ਗੁਰਦੁਆਰਾ ਸਾਹਿਬ ਲੱਗੇ ਜਾਂ ਬਾਹਰ ਦੇ ਜਿਹੜੇ ਸਕਤਾ ਉਹਨਾਂ ਲੋ ਵੀ ਜਿਹੜੇ ਲੰਗਰ ਲਗਾਏ ਜਾਂਦੇ ਹਾਂ ਹਾਂਜੀ ਹਾਂਜੀ ਪਿੰਡ ਗੁਰਦਸਾਹਿਬ ਲੋਨ ਲਗਾਏ ਜਾਂਦੇ ਨੇ ਕੁਝ ਬਾਹਰ ਦੀਆਂ ਸੰਗਤਾਂ ਆ ਕੇ ਵੀ ਲਗਾਉਂਦੀਆਂ ਨੇ ਲੰਗਰ ਕਿੰਨੀ ਮਿਲ ਲੰਗਰ ਜਿਹੜੇ ਇੱਕ ਚਲਦੇ ਨੇ ਵਰਸੀਸ ਮੰਗਦੂ ਲੰਗਰ ਸਭਾ ਕਮ ਜਿਹੜੇ ਹਨ ਉਹ ਵਰਸੀ ਤੇ ਬਹੁਤ ਹੀ ਤੱਕਦੇ ਹਨ ਕੋਈ ਗਿਣਤੀ ਨਹੀਂ ਅਣਗਿਣਤ ਤਰ੍ਹਾਂ ਦੇ ਲੰਗਰ ਜਿਹੜੇ ਹਨ ਉਹ ਚੱਲਦੇ ਹਨ ਹਰ ਵਕ ਵਕ ਜਿੱਥੇ ਜਿਹੜੇ ਮਤਲਬ ਆ ਕੇ ਜਿਹੜੇ ਸੰਗਤਾਂ ਜਿਹੜੇ ਬਾਣੀ ਨਾਲ ਲਾਈ ਬਣੀ ਨੇ ਸਰਵਨ ਕਰਨਗੇ ਹਾਂਜੀ ਹਾਂਜੀ ਵੱਖ-ਵੱਖ ਜਥੇਬੋਤ ਨਾਮੀ ਜਥੇ ਇੰਟਰਨੈਸ਼ਨਲ ਜਥੇ ਢਾਡੀ ਜਥੇ ਰਾਗੀ ਜਥੇ ਤੇ ਜੋ ਭਾਈ ਰਣਜੀਤ ਸਿੰਘ ਢਡਰੀਆਂ ਵਾਲੇ ਉਹਨਾਂ ਵੀ ਆ ਕੇ ਇਨਾ ਗੁਰਮਸਬਗਮ ਤੇ ਹਾਜ਼ਰੀਆਂ ਭਰਦੀਆਂ ਹਨ ਉਹ ਬਾਬਾ ਜਿਹੜੇ 13 14 ਬਰਸੀ ਦਾਣ ਕੇ ਜਾਂ ਬਾਅਦ ਤੱਕ ਉਹ 24 ਤਰੀਕ ਨੂੰ ਆਉਣਗੇ ਰਾਤ ਨੂੰ ਚਾਹ ਦੇ ਸਮਗਮਾਂ ਚ ਹਾਂਜੀ ਜਿਹੜਾ ਬਾਬਾ ਜੀ ਲੋ ਜਿਹੜਾ ਸੋਖਾ ਜਿਹੜਾ ਗੁਰਦਰਾ ਗੀਤਾ ਸਾਹਿਬ ਵਿਖੇ ਉੱਥੇ ਬਾਬਾ ਜੀ ਦੀ ਕਿਹੜੀ ਕਿਹੜੀ ਨਿਸ਼ਾਨੀ ਜਿਹੜੀ ਹੈ ਉੱਥੇ ਬਾਬਾ ਜੀ ਦਾ ਬਸਤਰ ਨੇ ਕੜਾ ਨੇ ਜੋੜਾਇਆ ਸਾਈਕਲ ਨੇ ਜਿੱਦੇ ਤੋਂ ਵਿਚਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਸਾਈਕਲ ਆ ਹੋਰ ਉਹਨਾਂ ਦੀਆਂ ਜੋ ਪੋਤੀਆਂ ਹਨ ਉਹ ਜਿਹੜੇ ਪੜਦੇ ਹੁੰਦੇ ਸੀ ਜਨਮ ਸਾਖੀਆਂ ਪੋਤੀਆਂ ਹੋਰ ਬਹੁਤ ਨਿਸ਼ਾਨੀਆਂ ਹਨ ਉਹਨਾਂ ਬਾਬਾ ਤੁਹਾਡੇ ਪਿੰਡ ਲੈ ਕੇ ਬਾਬਾ ਜੀ ਦਾ ਬਹੁਤ ਜਿਹੜਾ ਇਤਿਹਾਸ ਹੈ ਇਹ ਵੀ ਜਿਹੜਾ ਗੁਬਰਾ ਰਿਹਾ ਇਸ ਤੋਂ ਵੀ ਥੋੜਾ ਚੰਨਣਾ ਪਵੇ ਹਾਂਜੀ ਸਾਡੇ ਪਿੰਡ ਬਾਬਾ ਜੀ ਤੇ ਜੋ ਚਰਨ ਪਏ ਸੀ ਉਹਨਾਂ ਦੇ ਮਾਤਾ ਪਿਤਾ ਕੁਲਜੀ ਦੇ ਨਾਲ ਜੋ ਵਿਆਹ ਹੋਇਆ ਸੀ ਉਹਨਾਂ ਦਾ ਤੇ ਉਸ ਦੇ ਨਾਲ ਸਾਡੇ ਜਿਹੜਾ ਸਾਲਾ ਨਗਰ ਹੈ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਵਿਆਹਪੁਰ ਵੀ ਉੱਥੇ ਮਨਾਉਂਦੇ ਆ ਪੰਜਾਰਾਂ ਮਾਗ ਨੂੰ ਜੋ 24 ਜਨਵਰੀ ਮੈਂਦਾ ਹੈ ਸੋ ਬਹੁਤ ਹੀ ਉਹ ਬਾਬਾ ਜੀ ਦੇ ਨਾਲ ਸਾਡੇ ਨਗਰ ਤੇ ਬਾਬਾ ਜੀ ਦੀ ਬੜੀ ਮਿਹਰ ਹੈ ਉਹਨਾਂ ਬਹੁਤ ਜੁੜਿਆ ਹੋਇਆ ਬਾਬਾ ਜੀ ਦੇ ਨਾਲ ਕੀ ਤੁਹਾਡੇ ਇਲਾਕੇ ਵਿੱਚ ਪਹਿਲਾਂ ਬਾਬਾ ਜੀ ਦਾ ਆਉਣ ਹੀ ਵਿਚਰਨ ਸੀ ਕਾਫੀ ਜਿਹੜੇ ਵਚਨ ਜਿਹੜੇ ਬੋਲ ਜਿਹੜੇ ਬਾਬਾ ਜੀ ਨੇ ਉਹਦਾ ਜਿਹੜਾ ਸੰਗਤਾਂ ਨੂੰ ਉੱਥੇ ਹਾਂਜੀ ਸਾਡਾ ਬਾਬਾ ਜੀ ਜਦੋਂ ਵਿਆਹ ਤੋਂ ਬਾਅਦ ਤਕਰੀਬਨ ਕਾਫੀ ਆਉਣਾ ਜਾਣਾ ਸੀ ਤੇ ਬਾਬਾ ਜੀ ਘਰਾਂ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਸੰਗਤਾਂ ਜਿਹੜੀਆਂ ਜੁੜੀਆਂ ਸੀ ਉਹਨਾਂ ਦੇ ਕੋਲ ਜਾਂਦੇ ਸੀ ਬਹੁਤ ਉਹਨਾਂ ਦਾ ਬਚਨ ਕਰਦੇ ਸੀ ਉਹਨਾਂ ਕੋ ਰਹਿੰਦੇ ਵੀ ਸੀ ਤੇ ਜਦੋਂ ਸੰਗਤਾਂ ਯਾਦ ਕਰਦੀਆਂ ਹੁੰਦੀਆਂ ਸੀ ਬਾਬਾ ਜੀ ਨੂੰ ਬਾਬਾ ਜੀ ਉਸੇ ਵੇਲੇ ਉੱਥੇ ਜਾ ਕੇ ਸੰਗਤਾਂ ਨੂੰ ਦਰਸਨ ਦਾਇਰੇ ਦਿੰਦੇ ਸੰਗਤਾਂ ਵੀ ਨਾਲ ਜਾਂਦੀਆਂ ਬਾਬਾ ਜੀ ਦੇ ਲੰਗਰ ਲੱਗਦੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਦੋਂ ਬਾਬਾ ਜੀ ਉੱਥੇ ਵਿਚਰਦੇ ਰਹੇ ਨੇ ਫੜਨ ਲੱਗੇ ਬਾਬਾ ਜੀ ਲੋਕ ਕੋ ਬਚਨ ਪਾਸ ਵੀ ਜਰ ਥੋੜਾ ਬਹੁਤ ਦਿੱਤੀ ਗਈ ਸੀ ਹਾਂਜੀ ਹਰਾ ਵੱਲੋਂ ਜਾ ਕੇ ਵੀ ਇਹਨਾਂ ਬਹੁਤ ਜੋ ਜਿੰਨਾ ਕਿੰਨਾ ਕੋ ਮਤਲਬ ਸੱਜਿਆ ਇਹਨਾਂ ਨੇ ਵੀ ਬਹੁਤ ਜਿਹੜਾ ਸੇਵਾ ਕੀਤੀ ਹੈ ਚਾਰੇ ਦੀ ਹੋਰ ਜਿਹੜਾ ਰਾਸਨ ਦੀ ਹੋਰ ਬਹੁਤ ਹੀ ਜਿਹੜੇ ਜਿੱਥੇ ਜਿੱਥੇ ਕਿਸੇ ਨੂੰ ਜਰੂਰ تھی ਉਥੇ ਉਥੇ ਇਹਨਾਂ ਬਾਬਾ ਜੀ ਨੇ ਸੇਵਾ ਨਿਭਾਈਆਂ ਨੇ ਹਰਾਂ ਵਾਸਤੇ ਵੀ ਮਤਲਬ ਕਾਫੀ ਜੜੀ ਹੈ ਫਸਲਾਂ ਵੀ ਜੜੀਆਂ ਲੋਕਾਂ ਦੀ ਜੜੀ ਤਬਾਹ ਹੋ ਗਈਆਂ ਨੇ ਮਤਲਬ ਕਾਫੀ ਜੜਾ ਮੋਲ ਨੂੰ ਪਤੇ ਹੋਣਾ ਔਰ ਤੇ ਜੜ ਜੰਜੀਵਤ ਨੂੰ ਕਾਫੀ ਜੜਾ ਸਮਾਂ ਲੱਗਦਾ ਹਾਂਜੀ ਹਾਂਜੀ ਤਕਰੀਬਨ ਫਸਲਾਂ ਤੇ ਉਧਰ ਜੜੀਆਂ ਹਨ ਬਹੁਤ ਮਤਲਬ ਸਾਰੀਆਂ ਖਤਮ ਹੀ ਹੋ ਗਈਆਂ ਨੇ ਤੇ ਉਹ ਉਹਨਾਂ ਦੇ ਚਲੋ ਬਾਬਾ ਕਾਰਸੇਵਾ ਵਾਲਿਆਂ ਵੱਲੋਂ ਵੀ ਬਾਬਾ ਜੀ ਵੱਲੋਂ ਵੀ ਬਹੁਤ ਸੇਵਾਵਾਨ ਭਾਈਆਂ ਦਾ ਜਿਹਨਾਂ ਜੋ ਪਿਆਲਿਆਂ ਦੇ ਵਿੱਚੋਂ ਰੇਤਾ ਕੱਢਣ ਦੀ ਜਿਹੜੀ ਸੇਵਾ ਉਹ ਚੱਲ ਰਹੀ ਆ ਤੇ ਬਾਕੀ ਜੋ ਪਹਿਲਾਂ ਰਾਸਨ ਦੀ ਸੇਵਾ ਉਹ ਇੰਨੇ ਬਾਬਾ ਜੀ ਨੇ ਬਹੁਤ ਤਰਕੀ ਕਿੰਨੀ ਵੱਲੋਂ ਸੰਗਤ ਜਿਹੜੀ ਇਹਨਾਂ ਦੋਵਾਂ ਵਰ੍ਹੇਸ ਸਮਾਗਮਾਂ ਤੇ ਜਿਹੜੀ ਆਉਂਦੀ ਜਿਹੜੀ ਆ ਇਹ ਇੰਨਾ ਵਰ੍ਹੇਸੀਆਂ ਸਮਾਗਮਾਂ ਤੇ ਅਣਗਿਣਤ ਸੰਗਤ ਆਉਂਦੀ ਹੈ ਕੋਈ ਗਿਣਤੀ ਕਰਨ ਵਾਲੀ ਨਹੀਂ ਇੰਨੀ ਇੱਕ ਸੰਗਤ ਆਉਂਦੀ ਹੈ ਜਿੰਨਾ ਕੁ ਮਤ ਬਾਬਾ ਜੀ ਪੰਡਾਲ ਦਾ ਪ੍ਰਬੰਧ ਕਰਦੇ ਹਨ ਉਦੋਂ ਕਿਤੇ ਦੋਨੇ ਸੰਗਤ ਹੋ ਜਾਂਦੀ ਹੈ ਸੋ ਬਹੁਤ ਹੀ ਬਾਬਾ ਜੀ ਅਨਤਮਸਤ ਘਾਉਣ ਵਾਸਤੇ 13 14 15 ਅਤੇ 23 24 25 ਨੂੰ ਬਹੁਤ ਹੀ ਸੰਗਤ ਆਉਂਦੀ ਹੈ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਸੇਵਾ ਮੰਨ ਲੋ ਕਰ ਰਹੀਆਂ ਨੇ ਤੇ ਜਾਂ ਹੋ ਵੀ ਰਹੀ ਹੈ ਹਾਂਜੀ ਹਾਂਜੀ ਵੱਖ-ਵੱਖ ਪਿੰਡਾਂ ਤੋਂ ਸੇਵਾ ਦੀ ਡਿਊਟੀ ਲੱਗਦੀ ਹੈ ਵਾ ਇਆਂ ਵਾਰਾਂ 'ਚ ਇਹ ਬਹੁਤ ਚਿਰ ਤੋਂ ਸੰਗਤਾਂ ਆ ਰਹੀਆਂ ਨੇ ਸੇਵਾਕਾਰੀਆਂ ਨੇ ਹੁਣ ਵੀ ਕਰ ਰਹੀਆਂ ਨੇ ਜਿਨ੍ਹਾਂ ਚੋਂ ਗੁਰਮਤਿ ਸਮਾਗੋਂ ਚੱਲਦੇ ਰਹੇ ਨੇ ਉਹਨਾਂ ਚੋਂ ਮਤਲਬ ਸੇਵਾ ਹੁੰਦੀ ਰਹੇਗੀ ਬਾਦ ਵਿੱਚ ਫਿਰ ਸੁਪਾਈਆਂ ਸੁਪੀਆਂ ਵਾਸਤੇ ਫਿਰ ਸੰਗਤਾਂ ਆਉਣੀਆਂ ਨੇ ਇਸ ਇਲਾਕੇ ਦੇ ਵਿੱਚ ਜਾਂ ਜਿਹੜਾ ਹਲਕਾ ਪੂਰਾ ਜਗਦਾਸਪੁਰ ਕਹਿੰਦੇ ਆ ਇੱਧਰ ਬਾਬਾ ਜੀ ਦੇ ਮੰਦਿਰ ਆ ਕਾਫੀ ਬਾਬਾ ਜੀ ਦੀ ਜਿਹੜਾ ਹਰ ਘਰ ਦੇ ਵਿੱਚ ਜਿਹੜੀਆਂ ਬਾਬਾ ਜੀ ਦੇ ਫੋਟੋਆਂ ਵੇਖਣੋ ਜਿਹੜੀ ਮਿਲਦੀ ਹਾਂਜੀ ਹਾਂਜੀ ਬਿਲਕੁਲ ਬਾਬਾ ਜੀ ਇੱਕ ਬਹੁਤ ਹੀ ਪੂਰਨ ਬ੍ਰਹਮ ਗਿਆਨੀ ਹੋਏ ਹਨ ਜਿਨ੍ਹਾਂ ਨੇ ਬਹੁਤ ਹੀ ਜੋ ਬੰਦਗੀ ਕੀਤੀ ਹੈ ਇੱਥੇ ਬਹੁਤ ਧਰਤੀ ਕਰਵਾ ਵਾਲੇ ਜਿੱਥੇ ਬਾਬਾ ਜੀ ਨੇ ਇੱਥੇ ਚਰਨ ਉਹਨਾਂ ਦੇ ਪਏ ਤੇ ਉਹਨਾਂ ਨੇ ਭਗਤੀ ਕੀਤੀ ਹੈ ਸੋ ਇਸ ਇਸੇ ਭਗਤੀ ਦੇ ਕਰਕੇ ਹੀ ਜੋ ਸੰਗਤਾਂ ਸਾਰੇ ਗੁਰਦਾਸਪੁਰ ਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੇ ਦੂਰ ਦੂਰ ਤੋਂ ਵੀ ਆਉਂਦੀਆਂ ਹਨ ਸੰਗਤਾਂ ਇੱਥੇ ਤਾਂ ਆਉਂਦੀਆਂ ਹਨ ਗੁਰਦਾਸਪੁਰ ਜ਼ਿਲ੍ਹੇ ਚ ਕਿਉਂਕਿ ਬਹੁਤ ਦੂਰ ਦੂਰ ਤੋਂ ਬਾਹਰ ਵੀ ਕੋਈ ਸੰਗਤਾਂ ਵਿੱਚ ਕੋਈ ਦੱਸ ਸੁਣਉਂਦਾ ਹੈ ਕਿ ਬਾਹਰ ਵੀ ਜੋ ਬਾਹਰ ਦੇ ਦੇਸ਼ਾਂ ਵਦੇਸ਼ਾਂ ਵਿੱਚ ਵੀ ਬਾਬਾ ਜੀ ਦੇ ਵਰਸੀ ਸਵਾਗਤ ਜਿਹੜੇ ਹਨ ਉਹ ਚੱਲਦੇ ਨੇ ਪਿਛਲੇ ਦਿਨੀ ਬਾਬਾ ਸ਼ਿਵ ਜਿਹੜੇ ਬੋੜੀ ਵਾਲੇ ਸਤਕੰਡ ਜਿਹੜੇ ਪੰਜਾਬ ਦੇ ਹਾਂਜੀ ਹਾਂਜੀ ਉਹਨਾਂ ਦੇ ਬਾਬਾ ਜੀ ਜੋ ਸੇਵਕ ਸਨ ਜਦੋਂ ਬਾਬਾ ਜੀ ਜੀਵਨ ਕਾਲ ਦੇ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਨਾਲ ਸਿਉ ਨਿਭਾਈਆਂ ਉਹਨਾਂ ਦੇ ਬਚਨ ਮੰਨਦੇ ਰਹੇ ਤੇ ਉਹ ਪਿਛਲੇ ਦਿਨੀ ਜੋ ਆਪਣਾ ਪੰਜਪੋਤਾਂ ਸੀਰੀ ਤੋਂ ਉੱਤੇ ਆ ਕੇ ਸਰਚੰਡ ਪੰਜਾਬ ਰਾਜੇ ਆ ਉਹ ਇਹ ਸਨ ਬਾਬਾ ਜੀ ਜਿਹੜੇ ਖੁਦ ਆਪ ਹੀ ਇੱਕ ਜਿਹੜੀ ਸੇਵਾ ਕਰ ਰਹੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੀ ਬਾਬਾ ਜੀ ਕੋਲੋਂ ਜਿਹੜੀ ਸੇਵਾ ਲਗਾਈ ਜਾਂਦੀ ਹੈ ਉਹਨਾਂ ਵਰਸਿਸ ਮਾਗਨ ਸਾਰੀ ਜਾਣਕਾਰੀ ਜਿਹੜੀ ਵਰਸਿਸ ਮਾਗਨ ਲੈ ਕੇ ਬਾਬਾ ਜੀ ਜਿਹੜਾ ਸਾਂਝੀ ਕੀਤੀ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਆਪਣੀ ਸੇਂ ਖੁਸ਼ੀ ਹੈ ਸੱਚੀ ਗੱਲ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਆਂ ਜਿਲ੍ਹਾ ਗੁਰਦਾਸਪੁਰ ਦੇ ਪਿੰਡ ਘੁੰਮਣਾ ਦੇ ਵਿੱਚ ਸੋ ਇੱਥੇ ਬਹੁਤ ਵੱਡਾ ਜਿਹੜਾ ਵਰਸੀ ਸਮਾਗਮ ਜਿਹੜਾ ਵਾ ਉਹ ਕਰਵਾਇਆ ਜਾਂਦਾ ਹਰ ਸਾਲ ਬਾਬਾ ਜੀ ਸਾਡੇ ਨਾਲ ਨੇ ਬਾਬਾ ਜੀ ਨਾਲ ਗੱਲਬਾਤ ਕਰਕੇ ਤੁਹਾਨੂੰ ਜਾਣਕਾਰੀ ਸਾਂਝੀ ਕਰਨੀ ਹੈ ਕਿ ਇਸ ਵਾਰ ਕਿੰਨਾ ਜਿਹੜਾ ਵਰਸੀ ਸਮਾਗਮ ਜਿਹੜਾ ਤਿਆਰ ਹੋ ਰਿਹਾ ਐਂਜੋ ਕਲਚਰ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਵੀ ਇਸ ਵਾਰ ਕਿੰਨਾ ਜਿਹੜਾ ਵਰਸੀ ਸਮਾਗਮ ਜਿਹੜਾ ਹੈ ਇਸ ਵਾਰ ਜੀ ਵਰਸੀ ਸਮਾਗਮ ਜਿਹੜਾ ਤਨ ਤਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਉਹਨਾਂ ਦੇ 37ਵਾਂ ਜੋ ਗੁਰਮਤ ਸਮਾਗਮ ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ ਪਹਿਲਾ ਗੁਰਦੁਰਾ ਅੰਗੀਠਾ ਸਾਹਿਬ 13 14 ਤੇ 15 ਨੂੰ ਗੁਰਮਸਮਗਮ ਹਨ ਤੇ ਬਾਅਦ ਵਿੱਚ ਗੁਰਦੁਰਾ ਤਪਸਤਾਨ ਜਿੱਥੇ ਬਾਬਾ ਜੀ ਨੇ ਤਪ ਕੀਤਾ ਹੈ ਉਥੇ 23 24 ਤੇ 25 ਦੇ ਗੁਰਮਸਮਗਮ ਹਨ ਕਿਵੇਂ ਦੀ ਜੜੀਆਂ ਤਿਆਰੀਆਂ ਜੜੀਆਂ 13 14 15 ਵਾਲੀਆਂ ਜੜੀਆਂ ਮੁਕੰਮਲ ਹੋ ਚੁੱਕੀਆਂ ਹਨ ਹਾਂਜੀ ਉਹ ਵੀ ਕੁਝ ਜ਼ਿਆਦਾ ਹੱਦ ਤੱਕ ਹੋ ਗਈਆਂ ਨੇ ਥੋੜੀਆਂ ਜਿਹੀਆਂ ਰਹਿਦੀਆਂ ਸੇਵਾ ਦਾ ਲੱਗੇ ਹੋਏ ਨੇ ਤੇ ਸੇਵਾਕਾਰ ਇਹਨੇ ਬਸ 2 2 14 24 ਮੁਕੰਮਲ ਹੋ ਜਾਣੀਆਂ ਨੇ ਬਾਅਦ ਵਿੱਚ 13 ਨੂੰ ਤੇ 14 ਨੂੰ ਤੇ 15 ਨੂੰ ਜਤਿ ਗੁਰੂ ਸਮਾਗਨ ਉਹ ਜੰਗੀਪੱਤਰ ਤੇ ਹੋਣ ਜਾ ਰਹੇ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਬਾ ਚੜ ਕੇ ਇਨਾ ਗੁਰਮਤ ਸਮਾਗਨ ਵਿੱਚ ਹਾਜ਼ਰੀਆਂ ਭਰੋ ਕਿਵੇਂ ਜਿਹੜੇ ਸਮਾਗਮ ਤੇ ਲੈ ਕੇ ਜਿਹੜੇ ਪ੍ਰਸ਼ਾਸਨ ਵਾਲੋ ਜਿਹੜੇ ਕੋ ਪ੍ਰਬੰਧ ਪੁਖਤਾ ਕੀਤੇ ਗਏ ਹਾਂਜੀ ਪ੍ਰਸ਼ਾਸਨ ਵਾਲੋ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹਨ ਤੇ ਬਾਕੀ ਜਿਹੜੇ ਸੇਵਾਦਾਰ ਸੰਗਤਾਂ ਹਨ ਉਹ ਵੀ ਬਹੁਤ ਜਿਹੜੇ ਧਨਮਨ ਤੇ ਧੰਦੇ ਨਾਲ ਸੇਵਾਕਾਰੀਆਂ ਹਨ ਤੇ ਆਪਾਂ ਵੀ ਨਗਰ ਲੋਪੇ ਤੋਂ ਲੋਪੇ ਪਕੀਵੇਂ ਤੋਂ ਸੇਵਾ ਕਰਨ ਵਾਸਤੇ ਆਏ ਹਾਂ ਗੁਰਦੁਆਰਾ ਤਪਸਥਾਨ ਵਿਖੇ ਅੱਜ ਜੋ ਸਫਾਈ ਦੀ ਸੇਵਾ ਚੱਲ ਰਹੀ ਹੈ ਉਹ ਵੀ ਸੇਵਾਦਾਰ ਸਾਰੇ ਆਪਣੇ ਨਗਰ ਤੋਂ ਆਏ ਹਨ ਤੇ ਹੋਰ ਵੀ ਨਗਰਾਂ ਤੇ ਬਹੁਤ ਆ ਕੇ ਸੇਵਾ ਕਰ ਰਹੇ ਹਨ ਇਨਾਂ ਗੁਰਮੁਸਬਾਗਾਂ ਦੀ ਤਿਆਰੀ ਚੱਲ ਰਹੀ ਹੈ ਜਿਹੜੀ 13 14 ਸਵਾਗੋ ਹੁੰਦਾ ਉਹਦੀ ਕਿੰਨਾ ਚਿਰ ਪਹਿਲਾਂ ਜਿਹੜੀ ਤਿਆਰੀ ਕਾਲੀ ਉਹਦੀ ਤਕਰੀਬਨ 2 ਕੁ ਮਹੀਨੇ ਪਹਿਲਾਂ ਸ਼ੁਰੂ ਹੋ ਗਿਆ ਸੀ ਤਿਆਰੀਆਂ ਕਰਨੀਆਂ ਸ਼ੁਰੂ ਹੋ ਗਈਆਂ ਸਫਾਈਆਂ ਕਰਨੀਆਂ ਵਗੈਰਾ ਹੋਰ ਰਸਤੇ ਦੀਆਂ ਸਫਾਈਆਂ ਫਿਰ ਗੁਰਦੁਆਰਾ ਸਾਹਿਬ ਦੇ ਜੋ ਗਰਾਊਂਡ ਦੀ ਜਿ세 ਪੰਡਾਲ ਸਜਣਿਆਂ ਨੂੰ ਉਥੋਂ ਦੀਆਂ ਸਫਾਈਆਂ ਗੁਰਦੁਆਰਾ ਸਾਹਿਬ ਦੀਆਂ ਸਫਾਈਆਂ ਬਹੁਤ ਚਿਰ ਤੋਂ ਚੱਲ ਰਹੀਆਂ ਹਨ। ਉਹ ਵੀ ਇਸ ਵਾਰ ਥੋੜਾ ਝੋਨਾ ਵੀ ਚਲੋ ਲੇਟਾ ਥੋੜੇ ਪੈਲੀਆਂ ਦੇ ਵਿੱਚ ਵਜੇ ਨਹੀਂ ਥੋੜੀ ਵਿਜੀ ਨਹੀਂ ਪੈਲੀਆਂ ਵੀ ਸੰਜੀਵਪਰੀ ਹੋਈਆਂ ਕਿਵੇਂ ਮਤਲਬ ਪਾਰਕ ਲਾ ਕੇ ਗੱਡੀਆਂ ਮੋਟਰਾਂ ਦਾ ਪ੍ਰਬੰਧ ਪੂਰਾ ਹੋ। ਹਾਂਜੀ ਉਹ ਪੂਰਾ ਪ੍ਰਬੰਧ ਹੈ ਉਹਨੇ ਬਾਬਾ ਜਣ ਬਾਬਾ ਜੀ ਨੇ ਨਾ ਉਸੇ ਵਾਸਤੇ ਪੰਡਾਲ ਵਾਸਤੇ ਲੰਗਰ ਵਾਸਤੇ ਤੇ ਪਾਰਕਿੰਗ ਵਾਸਤੇ ਜਿਹੜੀ ਪੈਲੀ ਹੈ ਉਹ ਛੱਡੀ ਹੋਈ ਹੈ ਇਸ ਤਰ੍ਹਾਂ ਹੀ ਫ੍ਰੀ ਹੈ ਬਿਲਕੁਲ। ਸਾਰੇ ਪਿੰਡ ਨੂੰ ਜਿਹੜੇ ਲੰਗਰ ਗੁਰਦੁਆਰਾ ਸਾਹਿਬ ਲੱਗੇ ਜਾਂ ਬਾਹਰ ਦੇ ਜਿਹੜੇ ਸੰਗਤਾਂ ਉਹਨਾਂ ਲੋ ਵੀ ਜਿਹੜੇ ਲੰਗਰ ਲਗਾਏ ਜਾਂਦੇ ਹਾਂ ਹਾਂਜੀ ਹਾਂਜੀ ਪਿੰਡ ਗੁਰਦਸਾਹਿਬ ਤੋਂ ਲਗਾਏ ਜਾਂਦੇ ਨੇ ਕੁਝ ਬਾਹਰ ਦੀਆਂ ਸੰਗਤਾਂ ਆ ਕੇ ਵੀ ਲਗਾਉਂਦੀਆਂ ਨੇ ਲੰਗਰ ਕਿੰਨੀ ਮਿਲ ਲੰਗਰ ਜਿਹੜੇ ਇੱਕ ਚਲਦੇ ਨੇ ਵਰਸੀਸ ਮੰਗਦੇ ਨੇ ਲੰਗਰ ਸਭਾ ਕਮ ਜਿਹੜੇ ਹਨ ਉਹ ਵਰਸੀ ਤੇ ਬਹੁਤ ਹੀ ਤੱਕਦੇ ਹਨ ਕੋਈ ਗਿਣਤੀ ਨਹੀਂ ਅਣਗਿਣਤ ਤਰ੍ਹਾਂ ਦੇ ਲੰਗਰ ਜਿਹੜੇ ਹਨ ਉਹ ਚੱਲਦੇ ਹਨ ਹਰ ਵਕ ਵਕ ਜਿੱਥੇ ਜਿਹੜੇ ਮਤਲਬ ਆ ਕੇ ਜਿਹੜੇ ਸੰਗਤਾਂ ਜਿਹੜੇ ਬਾਣੀ ਨਾਲ ਲਾਈ ਬਣੀ ਨੇ ਸ਼ਰਮਾਂ ਕਰਨਗੇ ਹਾਂਜੀ ਹਾਂਜੀ ਵੱਖ-ਵੱਖ ਜਥੇਬੋਤ ਨਾਮੀ ਜਥੇ ਇੰਟਰਨੈਸ਼ਨਲ ਜਥੇ ਢਾਡੀ ਜਥੇ ਰਾਗੀ ਜਥੇ ਤੇ ਜੋ ਭਾਈ ਰਣਜੀਤ ਸਿੰਘ ਢਡਰੀਆਂ ਵਾਲੇ ਉਹਨਾਂ ਵੀ ਆ ਕੇ ਇਨਾ ਗੁਰਮਸਬਗਮ ਤੇ ਹਾਜ਼ਰੀਆਂ ਭਰਦੀਆਂ ਹਨ ਉਹ ਬਾਬਾ ਜਿਹੜੇ 13 14 ਬਰਸੀ ਦਾਣ ਕੇ ਜਾਂ ਬਾਅਦ ਤੱਕ ਉਹ 24 ਤਰੀਕ ਨੂੰ ਆਉਣਗੇ ਰਾਤ ਨੂੰ ਚਾਹ ਦੇ ਸਮਗਮਾਂ 'ਚ ਹਾਂਜੀ ਜਿਹੜਾ ਬਾਬਾ ਜੀ ਲੋ ਜਿਹੜਾ ਸੋਖਾ ਜਿਹੜਾ ਗੁਰਦਰਾ ਗੀਤਾ ਸਾਹਿਬ 'ਚ ਉੱਥੇ ਬਾਬਾ ਜੀ ਦੀ ਕਿਹੜੀ ਕਿਹੜੀ ਨਿਸ਼ਾਨੀ ਜਿਹੜੀ ਹੈ ਉੱਥੇ ਬਾਬਾ ਜੀ ਦਾ ਬਸਤਰ ਨੇ ਕੜਾ ਨੇ ਜੋੜਾਇਆ ਸਾਈਕਲ ਨੇ ਜਿੱਦੇ ਤੋਂ ਵਿਚਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਸਾਈਕਲ ਆ ਹੋਰ ਉਹਨਾਂ ਦੀਆਂ ਜੋ ਪੋਤੀਆਂ ਹਨ ਉਹ ਜਿਹੜੇ ਪੜਦੇ ਹੁੰਦੇ ਸੀ ਜਨਮ ਸਾਖੀਆਂ ਪੋਤੀਆਂ ਹੋਰ ਬਹੁਤ ਨਿਸ਼ਾਨੀਆਂ ਹਨ ਉਹਨਾਂ ਬਾਬਾ ਤੁਹਾਡੇ ਪਿੰਡ ਲੈ ਕੇ ਬਾਬਾ ਜੀ ਦਾ ਬਹੁਤ ਜਿਹੜਾ ਇਤਿਹਾਸ ਹੈ ਇਹ ਵੀ ਜਿਹੜਾ ਗੁਬਰਾ ਰਿਹਾ ਇਸ ਤੋਂ ਵੀ ਥੋੜਾ ਚੰਨਣਾ ਪਵੇ ਹਾਂਜੀ ਸਾਡੇ ਪਿੰਡ ਬਾਬਾ ਜੀ ਤੇ ਜੋ ਚਰਨ ਪਏ ਸੀ ਉਹਨਾਂ ਦੇ ਮਾਤਾ ਪਿਤਾ ਕੁਲਜੀ ਦੇ ਨਾਲ ਜੋ ਵਿਆਹ ਹੋਇਆ ਸੀ ਉਹਨਾਂ ਦਾ ਤੇ ਉਸ ਦੇ ਨਾਲ ਸਾਡੇ ਜਿਹੜਾ ਸਾਲਾ ਨਗਰ ਹੈ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਵਿਆਹਪੁਰ ਵੀ ਉੱਥੇ ਮਨਾਉਂਦੇ ਆ ਪੰਜਾਰਾਂ ਮਾਗ ਨੂੰ ਜੋ 24 ਜਨਵਰੀ ਮੰਦਾ ਹੈ ਸੋ ਬਹੁਤ ਹੀ ਉਹ ਬਾਬਾ ਜੀ ਦੇ ਨਾਲ ਸਾਡੇ ਨਗਰ ਤੇ ਬਾਬਾ ਜੀ ਦੀ ਬੜੀ ਮਿਹਰ ਹੈ ਉਹਨਾਂ ਬਹੁਤ ਜੁੜਿਆ ਹੋਇਆ ਹੈ ਬਾਬਾ ਜੀ ਦੇ ਨਾਲ ਕਿ ਤੁਹਾਡੇ ਇਲਾਕੇ ਵਿੱਚ ਪਹਿਲਾਂ ਬਾਬਾ ਜੀ ਦਾ ਆਉਣ ਹੀ ਵਿਚਰਨ ਹੀ ਕਾਫੀ ਜਿਹੜੇ ਵਚਨ ਜਿਹੜੇ ਬੋਲ ਜਿਹੜੇ ਬਾਬਾ ਜੀ ਨੇ ਉਧਰ ਜਿਹੜੇ ਸੰਗਤਾਂ ਨੂੰ ਹਾਂਜੀ ਸਾਡਾ ਬਾਬਾ ਜੀ ਜਦੋਂ ਵਿਆਹ ਤੋਂ ਬਾਅਦ ਤਕਰੀਬਨ ਕਾਫੀ ਆਉਣਾ ਜਾਣਾ ਸੀ ਤੇ ਬਾਬਾ ਜੀ ਘਰਾਂ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਸੰਗਤਾਂ ਜਿਹੜੀਆਂ ਜੁੜੀਆਂ ਸੀ ਉਹਨਾਂ ਦੇ ਕੋਲ ਜਾਂਦੇ ਸੀ ਬਹੁਤ ਉਹਨਾਂ ਦਾ ਬਚਨ ਕਰਦੇ ਸੀ ਉਹਨਾਂ ਕੋ ਰਹਿੰਦੇ ਵੀ ਸੀ ਤੇ ਜਦੋਂ ਸੰਗਤਾਂ ਆਜਾਦ ਕਰਦੀਆਂ ਹੁੰਦੀਆਂ ਸੀ ਬਾਬਾ ਜੀ ਨੂੰ ਬਾਬਾ ਜੀ ਉਸੇ ਵੇਲੇ ਉੱਥੇ ਜਾ ਕੇ ਸੰਗਤਾਂ ਨੂੰ ਦਰਸ਼ਨ ਦੇ ਦਾਇਰੇ ਦਿੰਦੇ ਸੰਗਤਾਂ ਵੀ ਨਾਲ ਜਾਂਦੀਆਂ ਬਾਬਾ ਜੀ ਦੇ ਲੰਗਰ ਲੱਗਦੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਦੋਂ ਬਾਬਾ ਜੀ ਉੱਥੇ ਵਿਚਰਦੇ ਰਹੇ ਨੇ ਫੜਨ ਲੱਗੇ ਬਾਬਾ ਜੀ ਵੱਲੋਂ ਕੋਈ ਬਜਰਪਾਸ ਵੀ ਜਰ ਥੋੜਾ ਬਹੁਤ ਦਿੱਤੀ ਗਈ ਹਾਂਜੀ ਹਰਾਂ ਵੱਲੋਂ ਜਾ ਕੇ ਵੀ ਇਹਨਾਂ ਬਹੁਤ ਜੋ ਜਿੰਨਾ ਕਿੰਨਾ ਕੋ ਮਤਲਬ ਸੱਸਕੇ ਇਹਨਾਂ ਨੇ ਵੀ ਬਹੁਤ ਜਿਹੜਾ ਸੇਵਾ ਕੀਤੀ ਹੈ ਚਾਰੇ ਦੀ ਹੋਰ ਜਿਹੜਾ ਰਾਸਨ ਦੀ ਹੋਰ ਬਹੁਤ ਹੀ ਜਿਹੜੇ ਜਿੱਥੇ ਜਿੱਥੇ ਕਿਸੇ ਨੂੰ ਜਰੂਰ تھی ਉੱਥੇ ਉੱਥੇ ਇਹਨਾਂ ਬਾਬਾ ਜੀ ਨੇ ਸੇਵਾ ਨਿਭਾਈਆਂ ਨੇ ਹਰਾਂ ਵਾਸਤੇ ਵੀ ਕਾਫੀ ਜੜੀ ਫਸਲਾਂ ਵੀ ਜੜੀਆਂ ਲੋਕਾਂ ਦੀ ਜੜੀਆਂ ਤਬਾਹ ਹੋ ਗਈਆਂ ਨੇ ਮਤਲਬ ਕਾਫੀ ਜੜਾ ਮੋਲ ਨੂੰ ਤੇ ਹੁਣ ਔਰ ਤੇ ਜੜ ਜੰਜੀਵਤ ਨੂੰ ਕਾਫੀ ਜੜਾ ਸਮਾਂ ਲੱਗਦਾ ਹਾਂਜੀ ਹਾਂਜੀ ਤਕਰੀਬਨ ਫਸਲਾਂ ਤੇ ਉਧਰ ਜੜੀਆਂ ਨਾ ਬਹੁਤ ਮਤਲਬ ਸਾਰੀਆਂ ਖਤਮ ਹੀ ਹੋ ਗਈਆਂ ਨੇ ਉਹ ਉਹਨਾਂ ਦੀ ਚਲੋ ਬਾਬਾ ਕਾਰਸੇਵਾ ਵਾਲਿਆਂ ਵੱਲੋਂ ਵੀ ਬਾਬਾ ਜੀ ਵੱਲੋਂ ਵੀ ਬਹੁਤ ਸਿਵਾ ਮਨ ਭਾਈਆਂ ਦਾ ਜਿਹਨਾਂ ਜੋ ਪਿਆਲੀਆਂ ਦੇ ਵਿੱਚੋਂ ਰੇਤਾ ਕੱਢਣ ਦੀ ਜਿਹੜੀ ਸੇਵਾ ਉਹ ਚੱਲ ਰਹੀ ਆ ਤੇ ਬਾਕੀ ਜੋ ਪਹਿਲਾਂ ਰਾਸਨ ਦੀ ਸੇਵਾ ਉਹ ਇਹਨਾਂ ਬਾਬਾ ਜੀ ਨੇ ਬਹੁਤ ਤਰੀਕੀ ਕਿੰਨੀ ਮੱਲੂ ਸੰਗਤ ਜਿਹੜੀ ਇਹਨਾਂ ਦੋਵਾਂ ਵਰਸੇ ਸਮਾਗਮਾਂ ਤੇ ਜਿਹੜੀ ਆਉਂਦੀ ਜਿਹੜੀ ਆ ਇਹ ਇਹਨਾਂ ਵਰਸਿਆਂ ਸਮਾਗਮਾਂ ਤੇ ਅਣਗਿਣਤ ਸੰਗਤ ਆਉਂਦੀ ਹੈ ਕੋਈ ਗਿਣਤੀ ਕਰਨ ਵਾਲੀ ਨਹੀਂ ਇੰਨੀ ਇੱਕ ਸੰਗਤ ਆਉਂਦੀ ਹੈ ਜਿੰਨਾ ਕੁ ਮਤਲਬ ਬਾਬਾ ਜੀ ਪੰਡਾਲ ਦਾ ਪ੍ਰਬੰਧ ਕਰਦੇ ਹਨ ਉਦੋਂ ਕਿਤੇ ਦੋਣੀ ਸੰਗਤ ਹੋ ਜਾਂਦੀ ਹੈ ਸੋ ਬਹੁਤ ਹੀ ਬਾਬਾ ਜੀ ਨਤਮਸਤਕਾਉਣ ਵਾਸਤੇ 13 14 15 ਅਤੇ 23 24 25 ਨੂੰ ਬਹੁਤ ਹੀ ਸੰਗਤ ਆਉਂਦੀ ਆ ਕੋਈ ਗਿਣਤੀ ਨਹੀਂ ਕਰੀ ਜੀ ਕੀਤੀ ਜਾ ਸਕਦੀ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਸੇਵਾ ਮੰਨ ਲੋ ਕਰ ਰਹੀਆਂ ਨੇ ਤੇ ਜਾਂ ਹੋ ਵੀ ਰਹੀ ਹੈ ਹਾਂਜੀ ਹਾਂਜੀ ਵੱਖ-ਵੱਖ ਪਿੰਡਾਂ ਤੋਂ ਸੇਵਾ ਦੀ ਡਿਊਟੀ ਲੱਗਦੀ ਹੈ ਵਾ ਇਆਂ ਵਾਰਾਂ 'ਚ ਤੇ ਬਹੁਤ ਚਿਰ ਤੋਂ ਸੰਗਤਾਂ ਆ ਰਹੀਆਂ ਨੇ ਸੇਵਾਕਾਰੀਆਂ ਨੇ ਹੁਣ ਵੀ ਕਰ ਰਹੀਆਂ ਨੇ ਜਿਨ੍ਹਾਂ ਚ ਗੁਰਮਤਿ ਸਮਾਗਮ ਚੱਲਦੇ ਰਹੇ ਨੇ ਉਹਨਾਂ ਚਰ ਮਤ ਤੋਂ ਸੇਵਾ ਹੁੰਦੀ ਰਹੇਗੀ ਬਾਦ ਵਿੱਚ ਫਿਰ ਸੁਆਈਆਂ ਸੁਈਆਂ ਵਾਸਤੇ ਫਿਰ ਸੰਗਤਾਂ ਆਉਣੀਆਂ ਨੇ ਇਸ ਇਲਾਕੇ ਦੇ ਵਿੱਚ ਜਾਂ ਜਿਹੜਾ ਹਲਕਾ ਪੂਰਾ ਜਗਦਾਸਪੁਰ ਕਹਿੰਦੇ ਆ ਇੱਧਰ ਬਾਬਾ ਜੀ ਦੇ ਮੰਦਿਰ ਆ ਕਾਫੀ ਬਾਬਾ ਜੀ ਦੀ ਜਿਹੜਾ ਹਰ ਘਰ ਦੇ ਵਿੱਚ ਜਿਹੜੀਆਂ ਬਾਬਾ ਜੀ ਦੇ ਫੋਟੋਆਂ ਵੇਖਣੋ ਜਿਹੜੀ ਮਿਲਦੀ ਹਾਂਜੀ ਹਾਂਜੀ ਬਿਲਕੁਲ ਬਾਬਾ ਜੀ ਇੱਕ ਬਹੁਤ ਹੀ ਪੂਰਨ ਬ੍ਰਹਮ ਗਿਆਨੀ ਹੋਏ ਹਨ ਜਿਨ੍ਹਾਂ ਨੇ ਬਹੁਤ ਹੀ ਜੋ ਬੰਦਗੀ ਕੀਤੀ ਹੈ ਇੱਥੇ ਬਹੁਤ ਅਰਤੀ ਕਰਵਾਵਾਲੇ ਜਿੱਥੇ ਬਾਬਾ ਜੀ ਨੇ ਇੱਥੇ ਚਰਨ ਉਹਨਾਂ ਦੇ ਪਏ ਤੇ ਉਹਨਾਂ ਨੇ ਭਗਤੀ ਕੀਤੀ ਹੈ ਸੋ ਇਸ ਇਸੇ ਭਗਤੀ ਦੇ ਕਰਕੇ ਹੀ ਜੋ ਸੰਗਤਾਂ ਸਾਰੇ ਗੁਰਦਾਸਪੁਰ ਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੇ ਦੂਰ ਦੂਰ ਤੋਂ ਵੀ ਆਉਂਦੀਆਂ ਹਨ ਸੰਗਤਾਂ ਇੱਥੇ ਤਾਂ ਆਉਂਦੀਆਂ ਹਨ ਗੁਰਦਾਸਪੁਰ ਜ਼ਿਲ੍ਹੇ ਚ ਕਿਉਂਕਿ ਬਹੁਤ ਦੂਰ ਦੂਰ ਤੋਂ ਬਾਹਰ ਵੀ ਕੋਈ ਸੰਗਤਾਂ ਵਿੱਚ ਕੋਈ ਦੱਸ ਸੁਣਨ ਨੂੰ ਆਉਂਦਾ ਹੈ ਕਿ ਬਾਹਰ ਵੀ ਜੋ ਬਾਹਰ ਦੇ ਦੇਸ਼ਾਂ ਦੇ ਵਿਦੇਸ਼ਾਂ ਵਿੱਚ ਵੀ ਬਾਬਾ ਜੀ ਦੇ ਵਰਸੀ ਸਵਾਗਤ ਜਿਹੜੇ ਹਨ ਉਹ ਚੱਲਦੇ ਨੇ ਪਿਛਲੇ ਦਿਨੀ ਬਾਬਾ ਸ਼ਿਵ ਜਿਹੜੇ ਬੋੜੀ ਵਾਲੇ ਸਤਕੰਡ ਜਿਹੜੇ ਪਹੁੰਚਦਾ ਹਾਂਜੀ ਹਾਂਜੀ ਉਹਨਾਂ ਦੇ ਬਾਬਾ ਜੀ ਜੋ ਸੇਵਕ ਸਨ ਜਦੋਂ ਬਾਬਾ ਜੀ ਜੀਵਨ ਕਾਲ ਦੇ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਨਾਲ ਸਿਉ ਨਿਭਾਈਆਂ ਉਹਨਾਂ ਦੇ ਬਚਨ ਮੰਨਦੇ ਰਹੇ ਤੇ ਉਹ ਪਿਛਲੇ ਦਿਨੀ ਜੋ ਆਪਣਾ ਪੰਜਪੋਤਾਂ ਸੀਰੀ ਤੋਂ ਉੱਤੇ ਆ ਕੇ ਸਰਚੰਡ ਪੰਜਾਬ ਰਾਜੇ ਆ ਉਹ ਇਹ ਸਨ ਬਾਬਾ ਜੀ ਜਿਹੜੇ ਖੁਦ ਆਪ ਹੀ ਇੱਕ ਜਿਹੜੀ ਸੇਵਾ ਕਰ ਰਹੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੀ ਬਾਬਾ ਜੀ ਲੋ ਲੋ ਜਿਹੜੀ ਸੇਵਾ ਲਗਾਈ ਜਾਂਦੀ ਹੈ ਉਹਨਾਂ ਵਰਸਿਸ ਮਾਗਨ ਸਾਰੀ ਜਾਣਕਾਰੀ ਜਿਹੜੀ ਵਰਸਿਸ ਮਾਗਨ ਲੈ ਕੇ ਬਾਬਾ ਜੀ ਜੜਾ ਸਾਂਝੀ ਕੀਤੀ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਬਣੀ ਬਹੁਤ ਖੁਸ਼ੀ